ਆਓ ਹੁਣ ਕੁਝ ਮਿੰਟਾਂ ਵਾਸਤੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਹਾਂ। ਇਹ ਸਿਮਰਨ ਕਰਕੇ ਆਪਾਂ ਆਪਣੇ ਮਨ ਨੂੰ ਪੂਰਨ ਤੌਰ ਤੇ ਸੁੰਨ ਦੇ ਵਿੱਚ ਬਿਠਾਉਣਾ ਹੈ, ਜਿੱਥੇ ਕੋਈ ਵੀ ਫੁਰਨਾ, ਕੋਈ ਵੀ ਵਿਚਾਰ ਤੰਗ ਨਹੀਂ ਕਰਦਾ, ਕਿਉਂਕਿ ਜਦ ਤੱਕ ਆਪਾਂ ਖੁਦ ਆਪ ਪ੍ਰੈਕਟੀਕਲ ਨਹੀਂ ਕਰਾਂਗੇ ਤਦ ਤੱਕ simran abhiyas ਦੇ ਵਿੱਚ ਕੋਈ ਤਰੱਕੀ ਨਹੀਂ ਹੋ ਸਕਦੀ। ਇਹ ਗੱਲ ਸਿਰਫ ਸੁਣਨ ਦੇ ਨਾਲ ਨਹੀਂ ਬਣਨੀ, ਕਰਨਾ ਪਵੇਗਾ। ਹੁਣ ਜਦੋਂ ਤੱਕ ਮਨ ਸੱਚੀ ਮੁੱਚੀ ਸੁੰਨ ਘਰ ਦੇ ਵਿੱਚ ਜਾ ਕੇ ਨਹੀਂ ਬੈਠੇਗਾ, ਉਹ ਮਨ ਨੂੰ ਅਸਲ ਸੁੱਖ ਕਦੇ ਨਹੀਂ ਮਿਲਣਾ, ਕਿਉਂਕਿ ਵਿਚਾਰਾਂ ਦੇ ਵਿੱਚ ਕੋਈ ਸੁੱਖ ਨਹੀਂ ਹੈ, ਇਹ ਤ੍ਰਿਸ਼ਨਾਵਾਂ ਨੇ। ਜੇ ਕੋਈ ਸੁੱਖ ਮਿਲਦਾ ਹੈ ਉਹ ਟੈਂਪਰੇਰੀ ਹੈ, ਜੇ ਪਰਮਾਨੈਂਟਲੀ ਸੁੱਖ ਲੈਣਾ ਆ ਉਹ ਸੁੰਨ ਦੇ ਵਿੱਚ ਜਾ ਕੇ ਹੀ ਮਿਲੇਗਾ। ਆਪਾਂ ਮਨ ਨੂੰ ਸੁੱਖ ਦੇਣ ਵਾਸਤੇ ਬਹੁਤ ਉਪਰਾਲੇ ਕਰਦੇ ਹਾਂ, ਪਰ ਉਹ ਸੁੱਖ ਬਹੁਤ ਘੱਟ ਸਮੇਂ ਲਈ ਹੁੰਦਾ ਆ ਤੇ ਸਮਾਂ ਰੁਕਦਾ ਨਹੀਂ ਹੈ। ਜੇ ਅੱਜ ਚੰਗਾ ਸਮਾਂ ਹੈ, ਕੱਲ੍ਹ ਨੂੰ ਬੁਰਾ ਸਮਾਂ ਆਵੇਗਾ। ਜੇ ਅੱਜ ਅਸੀਂ ਖੁਸ਼ ਹਾਂ ਤਾਂ ਕੱਲ੍ਹ ਨੂੰ ਉਦਾਸ ਹੋਵਾਂਗੇ। ਪਰ ਜੋ ਸੁੰਨ ਘਰ ਦੇ ਵਿੱਚੋਂ ਸੁੱਖ ਮਿਲਦਾ ਹੈ ਉਹ ਸੰਸਾਰਿਕ ਸੁੱਖਾਂ ਨਾਲੋਂ ਕਿਤੇ ਉੱਪਰ ਹੈ। ਹੁਣ ਆਪਾਂ ਕਥਾ ਵਿਚਾਰਾਂ ਵੀ ਸੁਣਦੇ ਹਾਂ, ਬਹੁਤ ਜੀਵ ਸੰਤਾਂ ਮਹਾਂਪੁਰਸ਼ਾਂ ਦੀਆਂ ਕਥਾ ਵਿਚਾਰਾਂ ਸੁਣਦੇ ਨੇ। ਜਦੋਂ ਆਪਾਂ ਕਥਾ ਸੁਣਦੇ ਹਾਂ, ਅਕੱਥ ਕਹਾਣੀ ਸੁਣਦੇ ਹਾਂ, ਮਨ ਨੂੰ ਸੁੱਖ ਮਿਲਦਾ ਹੈ, ਕਿਉਂਕਿ ਅਸੀਂ ਆਪਣੇ ਮਨ ਦੀ ਕਹਾਣੀ ਸੁਣ ਰਹੇ ਹਾਂ। ਤੇ ਜਦੋਂ ਮਨ ਆਪਣੇ ਆਪਣੀ ਹੀ ਕਹਾਣੀ ਨੂੰ ਸੁਣਦਾ ਆ ਤਾਂ ਉਹ ਵਿਚਾਰ ਰਹਿਤ ਹੋ ਜਾਂਦਾ, ਉਸ ਨੂੰ ਸੁੱਖ ਮਿਲਦਾ। ਪਰ ਕਿਉਂਕਿ ਆਪਾਂ ਪ੍ਰੈਕਟੀਕਲ ਨਹੀਂ ਕੀਤਾ, ਸਾਨੂੰ ਇਹ ਨਹੀਂ ਪਤਾ ਕਿ ਮਨ ਨੂੰ ਵਿਚਾਰ ਲੈਣ ਤੋਂ ਕਿਵੇਂ ਰੋਕਣਾ ਆ। ਉਸ ਤੋਂ ਬਾਅਦ ਸਾਡੇ ਵਿਚਾਰ ਫਿਰ ਚੱਲਣ ਲੱਗ ਪੈਂਦੇ, ਫਿਰ ਅਸੀਂ ਦੁੱਖਾਂ ਅਤੇ ਸੁੱਖਾਂ ਦੇ ਵਿੱਚ ਪੈ ਜਾਂਦੇ। ਤੇ ਜੇ ਅਕੱਥ ਕਥਾ ਸੁਣਨ ਦੇ ਨਾਲ ਨਾਲ ਅਸੀਂ ਪ੍ਰੈਕਟੀਕਲ ਕਰਾਂਗੇ, ਸ਼ਬਦ ਦੇ ਨਾਲ ਜੁੜੇ ਰਵਾਂਗੇ, ਫਿਰ ਅਸਲ ਸੁੱਖ ਜੋ ਹੈ ਉਹ ਸਦੀਵੀ ਬਣਿਆ ਰਹੇਗਾ। ਹੁਣ ਧਿਆਨ ਦੇ ਵਿੱਚ ਬੈਠ ਕੇ ਸੁੰਨ ਦੇ ਵਿੱਚ ਜਾ ਕੇ ਮਨ ਨੇ ਆਪਣੇ ਘਰ ਜਾਣਾ, ਜਿੱਥੋਂ ਇਸ ਨੂੰ ਖੁਰਾਕ ਮਿਲਦੀ ਹੈ। ਉਹ ਖੁਰਾਕ ਕਿਸ ਦੀ ਹੈ? ਮਨ ਦੀ ਖੁਰਾਕ ਹੈ। ਜਦੋਂ ਮਨ ਸੁੰਨ ਦੇ ਵਿੱਚ ਜਾਂਦਾ ਹੈ, ਬਹੁਤ ਜੀਵਾਂ ਨੂੰ ਇੱਥੇ ਅਕਾਲ ਪੁਰਖ waheguru ji ਦੇ ਦਰਸ਼ਨ ਹੁੰਦੇ ਨੇ, ਉਹਨਾਂ ਦੇ ਮੁਖ ਦੀ ਆਵਾਜ਼ ਸੁਣਾਈ ਦਿੰਦੀ ਹੈ। ਇਹਦੇ ਵਾਸਤੇ ਆਪਾਂ ਕੀ ਕਰਨਾ ਕਿ ਆਪਾਂ ਆਪਣੇ ਬਾਡੀ ਨੂੰ, ਸਰੀਰ ਨੂੰ, ਤਨ ਨੂੰ ਢਿੱਲਿਆਂ ਛੱਡਦੇ ਹੋਏ ਜਦੋਂ ਵੀ simran ਕਰਨਾ ਆ, ਤਨ ਨੂੰ ਢਿੱਲਿਆਂ ਛੱਡਦੇ ਹੋਏ ਬੜੇ ਹੀ ਪਿਆਰ ਦੇ ਨਾਲ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ।
ਤੇ ਜੋ ਆਪਾਂ ਰਸਨਾ ਤੋਂ ਬੋਲਣਾ, ਉਹ ਕੰਨਾਂ ਦੁਆਰਾ ਆਪਣੀ ਆਵਾਜ਼ ਨੂੰ ਸੁਣੀ ਜਾਣਾ ਤੇ ਸਿਮਰਨ ਕਰਦੇ ਕਰਦੇ ਹੋਰ ਸਹਿਜ, ਹੋਰ ਗਹਿਰਾਈ ਦੇ ਵਿੱਚ ਜਾਂਦੇ ਰਹਿਣਾ। ਤੇ ਜੇ ਸਿਮਰਨ ਕਰਦੇ ਹੋਏ ਅਸੀਂ ਆਪਣੇ ਸਰੀਰ ਦਾ ਅਕੜਾਨ ਰੱਖੀ ਹੋਈ ਆ, ਫੇਰ ਨਹੀਂ ਮਨ ਸੁੰਨ ਦੇ ਵਿੱਚ ਜਾਂਦਾ, ਸਹਿਜ ਦੇ ਵਿੱਚ ਜਾਂਦਾ। ਸਭ ਤੋਂ ਪਹਿਲਾਂ ਆਪਾਂ ਆਪਣੇ ਸਰੀਰ ਨੂੰ, ਸਾਰੇ ਹੀ ਸਰੀਰ ਨੂੰ ਢਿੱਲਿਆਂ ਛੱਡ ਦੇਣਾ, ਪਰ ਮਨ ਨੂੰ ਐਕਟਿਵ ਰੱਖਣਾ ਹੈ। ਕੀ ਕਰਨ ਤੇ? ਵਾਹਿਗੁਰੂ। ਇਹ ਸੁਣਨ ਤੇ ਆਪਾਂ ਆਪਣੇ ਮਨ ਨੂੰ ਐਕਟਿਵ ਰੱਖਣਾ ਹੈ ਤੇ ਵਿਚਾਰਾਂ ਦੇ ਵਿੱਚ ਜਾਣ ਨਹੀਂ ਦੇਣਾ। ਤੇ ਮਨ ਜਾਗਰਤ ਗੁਰੂ ਸਾਹਿਬ ਜੀ ਕਹਿੰਦੇ ਉਦੋਂ ਹੁੰਦਾ ਹੈ ਜਦੋਂ ਇਹ ਸ਼ਬਦ ਨੂੰ ਪਕੜਦਾ ਹੈ, ਜਦੋਂ ਪਿਆਰ ਦੇ ਨਾਲ ਬੈਠ ਕੇ ਇਹ ਸ਼ਬਦ ਨੂੰ ਸੁਣੇਗਾ। ਫਿਰ ਸਹਿਜੇ ਸਹਿਜੇ ਕੀ ਹੁੰਦਾ ਕਿ ਮਨ ਤ੍ਰੈਗੁਣ ਮਾਇਆ ਦੀ ਜੋ ਪਕੜ ਆ ਉਸ ਨੂੰ ਛੱਡ ਦਿੰਦਾ ਅਤੇ ਫਿਰ ਸ਼ਬਦ ਨੂੰ ਪਕੜ ਕੇ ਸ਼ਬਦ ਵੱਲ ਧਿਆਨ ਦੇ ਕੇ ਆਪਣੇ ਅਸਲ ਘਰ ਵੱਲ ਜਾਏਗਾ, ਜਿੱਥੋਂ ਮਨ ਦੀ ਭਗਤੀ ਸ਼ੁਰੂ ਹੁੰਦੀ ਹੈ। ਇੱਥੇ ਮਨ ਆਪਣੇ ਸਰੀਰ ਤੇ ਪੌਣ ਦੇ ਨਾਲੋਂ ਨਾਤਾ ਤੋੜ ਦਿੰਦਾ ਤੇ ਆਪਣੇ ਘਰ ਵੱਲ ਨੂੰ ਜਾਂਦਾ। ਬਸ ਆਪਣਾ ਕੰਮ ਇੰਨਾ ਹੀ ਆ ਕਿ ਸਰੀਰ ਦੀ ਪਕੜ ਛੁਡਾ ਕੇ ਆਪਾਂ ਇਸ ਨੂੰ ਇਸ ਦੇ ਘਰ ਦੇ ਵਿੱਚ ਬਿਠਾਉਣਾ ਹੈ। ਆਪਾਂ ਬੜੇ ਹੀ ਪਿਆਰ ਦੇ ਨਾਲ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ। ਹਾਂਜੀ, ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਸਿਮਰਨ ਕਰਦੇ ਕਰਦੇ ਸਹਿਜ ਦੇ ਵਿੱਚ ਜਾਣਾ ਹੈ।
ਜਿੱਥੇ ਮਨ ਦੇ ਫੁਰਨੇ ਡੈੱਡ ਹੋ ਜਾਂਦੇ ਨੇ, ਮਨ ਥਿਰ ਘਰ ਦੇ ਵਿੱਚ ਜਾ ਕੇ ਬੈਠਦਾ ਹੈ ਤੇ ਇੱਥੇ ਕੁਝ ਸਮਾਂ ਆਪਾਂ ਧਿਆਨ ਦੇ ਵਿੱਚ ਬੈਠਣਾ ਹੁੰਦਾ, ਰਸਨਾ ਨੂੰ ਖੋਲ੍ਹਣਾ ਨਹੀਂ ਹੈ, ਰਸਨਾ ਤੋਂ ਸਿਮਰਨ ਕਰਨਾ ਬੰਦ ਕਰ ਦੇਣਾ, ਸਰੀਰ ਨੂੰ ਹਿਲਾਉਣਾ ਨਹੀਂ ਹੈ। ਜੇ ਸੁੰਨ ਵਿੱਚ ਬੈਠਿਆਂ ਬੈਠਿਆਂ ਨੀਂਦ ਆਉਂਦੀ ਹੈ ਤਾਂ ਨੀਂਦ ਲੈ ਲੈਣੀ ਹੈ, ਪਰ ਇੱਥੇ ਸਾਨੂੰ ਫੁਰਨਾ ਨਹੀਂ ਆਉਣਾ ਚਾਹੀਦਾ। ਇਸੇ ਤਰ੍ਹਾਂ ਆਪਾਂ ਰੋਜ਼ਾਨਾ ਸੰਗਤ ਦੇ ਵਿੱਚ ਤੇ ਘਰਾਂ ਦੇ ਵਿੱਚ ਬੈਠ ਕੇ ਅਭਿਆਸ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।